ਮੈਂ ਏਐਸਆਈ ਗੁਰਦਿਆਲ ਸਿੰਘ, ਇੰਚਾਰਜ ਚੌਂਕੀ ਸੁਭਾਸ਼ ਨਗਰ, ਥਾਣਾ ਟਿੱਬਾ। ਨਵੇਂ ਸਾਲ ਤੇ ਆ ਰਹੇ ਤਿਉਹਾਰ ਲੋਹੜੀ, ਗੁਰਪੁਰਬ ਦੇ ਦੀਆਂ ਸਾਰੇ ਆਪਣੇ ਏਰੀਏ ਦੇ ਸੱਜਣਾ ਤੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਜੀ। ਤੇ ਮੈਂ ਬੇਨਤੀ ਕਰਦਾ ਆਪਣੇ ਇਲਾਕੇ ਦੇ ਸਿਆਣੇ ਤੇ ਸੁਚੱਜੇ ਸਮਾਜ ਨੂੰ ਕਿ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਤੋਂ ਅਵੇਅਰ ਕਰਨ। ਚਾਈਨਾ ਡੋਰ ਦੇ ਨਾਲ ਬਹੁਤ ਜ਼ਿਆਦਾ ਹਾਦਸੇ ਹੋ ਰਹੇ ਨੇ, ਜਿਸ ਕਰਕੇ ਲੋਕਾਂ ਦਾ ਨੁਕਸਾਨ ਹੁੰਦਾ ਹੈ, ਬੱਚਿਆਂ ਨੂੰ ਇੰਜਰੀਆਂ ਹੁੰਦੀਆਂ, ਸੱਟਾਂ ਲੱਗਦੀਆਂ, ਜਿਸ ਕਰਕੇ ਆਪਾਂ ਇਸ ਚੀਜ਼ ਨੂੰ ਬਿਲਕੁਲ ਹੀ ਆਪਣੇ ਬੱਚਿਆਂ ਨੂੰ ਯੂਜ਼ ਨਹੀਂ ਕਰਨ ਦੇਣਾ ਜੀ।
ਸਰ, ਜਿਵੇਂ ਪੰਛੀ ਹੈਗੇ ਆ, ਬਹੁਤ ਸਾਰੇ ਚਾਈਨਾ ਡੋਰ ਦੀ ਚਪੇਟ 'ਚ ਆ ਜਾਂਦੇ ਆ। ਕਈ ਵਾਰੀ ਆਮ ਲੋਕ ਆਪਣੇ ਰਿਸ਼ਤੇਦਾਰੀਆਂ 'ਚ ਜਾਂਦੇ ਆ, ਪੁਲ ਦੇ ਉੱਤੇ ਹੁੰਦੇ, ਰੋਡ 'ਤੇ ਆ, ਚਾਈਨਾ ਡੋਰ ਨਾਲ ਕਾਫੀ ਹਾਦਸੇ ਹੋ ਜਾਂਦੇ।
ਚਾਈਨਾ ਡੋਰ ਦੇ ਨਾਲ ਪਿਛਲੀ ਵਾਰ ਤੁਸੀਂ ਦੇਖਿਆ ਜੀ, ਬਹੁਤ ਇੱਥੇ ਆਪਣਾ ਬਸਤੀ ਜੋਧੇਵਾਲ ਤੋਂ ਆ ਰਿਹਾ ਸੀ ਮੋਟਰਸਾਈਕਲ 'ਤੇ, ਉਹ ਬੰਦੇ ਦੇ ਵਿਚਾਰੇ ਦੇ ਪੂਰਾ ਦਾ ਪੂਰਾ ਫੇਸ ਹੀ ਖਰਾਬ ਹੋ ਗਿਆ। ਮੇਰੀ ਇਹ ਬੇਨਤੀ ਆ ਵੀ ਕਾਨੂੰਨੀ ਸਖਤ ਕਾਰਵਾਈ ਹੋਣੀ ਆ ਉਹਦੇ ਖਿਲਾਫ। ਮੁੜ ਕੇ ਭਾਵੇਂ ਕੋਈ ਬੱਚਾ ਹੋਏ ਜਾਂ ਦੂਸਰਾ, ਫਿਰ ਆਪਾਂ ਨੂੰ ਪ੍ਰੋਬਲਮ ਹੁੰਦੀ ਆ ਵੀ ਸਾਡੇ ਬੱਚੇ ਨੇ, ਇਹਨਾਂ ਨੂੰ ਕਾਨੂੰਨ ਦੇ ਦਾਇਰੇ 'ਚ ਲੈ ਕੇ ਆ ਰਹੇ ਹੋ। ਇਸ ਕਰਕੇ ਬੇਨਤੀ ਆ ਵੀ ਤੁਸੀਂ ਆਪਣੇ ਬੱਚਿਆਂ ਨੂੰ ਅਵੇਅਰ ਕਰੋ, ਚਾਈਨਾ ਡੋਰ ਦਾ ਬਿਲਕੁਲ ਹੀ ਇਸਤੇਮਾਲ ਨਹੀਂ ਕਰਨ ਦੇਣਾ ਜੀ। ਜੈ ਹਿੰਦ।